اج ਸਵੇਰੇ ਸਵੇਰੇ ਤੋੜ ਲਿਆਂਦਾ ਸਾਗ, ਤੇ ਸਾਗ ਕੁਛ ਸਾਡੇ ਕੋਲ ਇਸ ਤਰ੍ਹਾਂ ਗੰਦਲਾਂ ਨੇ ਤੇ ਪਾਲਕ, ਮੇਥੀ ਵਗੈਰਾ ਪਾ ਕੇ ਤੇ ਇਹ ਸਾਗ ਤੋੜ ਲਿਆਂਦਾ, ਸਾਫ਼ ਕਰਕੇ ਧੋ ਕੇ ਰੱਖ ਲਿਆ ਵਾ। ਤੇ ਹੁਣ ਆਹ ਮੈਂ ਇੰਨਾ ਚੀਰ ਲਿਆ, ਤੇ ਚੀਰਨ ਤੋਂ ਬਾਅਦ ਇੱਧਰ ਲਾਗੇ ਮੈਂ ਪਤੀਲਾ ਵੀ ਰੱਖਿਆ ਹੋਇਆ ਵਾ। ਪਾਣੀ ਵੀ ਰਿੱਝ ਗਿਆ ਵਿੱਚ ਮਿਰਚਾਂ ਪਾ ਕੇ। ਤੇ ਹੁਣ ਇਹਦੇ ਵਿੱਚ ਪਾਉਣੇ ਆਪਾਂ ਤੌੜੀ ਦੇ ਸਾਗ। ਸਾਗ ਹਮੇਸ਼ਾ ਰਿੱਝਦੇ ਪਾਣੀ ਦੇ ਵਿੱਚ ਪਾਉਣਾ ਚਾਹੀਦਾ ਵਾ ਤੇ ਫਿਰ ਵਧੀਆ ਤਰ੍ਹਾਂ ਘੁਲ ਜਾਂਦਾ। ਹਰੀਆਂ ਮਿਰਚਾਂ ਮੈਂ ਸਾਬਤ ਹੀ ਪਹਿਲਾਂ ਰਿੱਝਦੇ ਪਾਣੀ 'ਚ ਹੀ ਪਾ ਦਿੱਤੀਆਂ ਸੀਗੀਆਂ। ਤੇ ਹੁਣ ਇਹ ਮੈਂ ਹਾਂਜੀ, ਕੁਛ ਇੰਨਾ ਪਾ ਲਿਆ ਵਾ ਤੇ ਕੁਛ ਜਿਹੜਾ ਵਾ ਉਹ ਅਜੇ ਚੀਰਨ ਵਾਲਾ, ਇਸ ਤਰ੍ਹਾਂ ਚੀਰਨ ਵਾਲਾ ਪਿਆ ਏ। ਅੱਗ ਚੁੱਲ੍ਹੇ 'ਚ ਕੁਛ ਇਸ ਤਰ੍ਹਾਂ ਬਲਣ ਡਈ ਏ ਤੇ ਚੁੱਲ੍ਹਾ ਵੀ ਮੈਂ ਨਵਾਂ ਹੀ ਤਿਆਰ ਕੀਤਾ, ਥੋੜ੍ਹੇ ਦਿਨ ਹੋਏ। ਹਾਂਜੀ, ਚੁੱਲ੍ਹੇ 'ਚ। ਅੱਗ ਸਾਡੀ ਬਲਣ ਡਈ ਆ ਤੇ ਇਸ ਤਰ੍ਹਾਂ ਰਿੱਝਣ ਡਿਆ ਸਾਗ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਸਾਗ ਧਰਿਆ ਵਾ ਤੇ ਸਾਗ ਬਣਾਇਆ ਅਸੀਂ ਪਾਲਕ ਮੇਥੀ ਤੇ ਸਰ੍ਹੋਂ ਦੀਆਂ ਗੰਦਲਾਂ ਦਾ, ਤੇ ਕਾਫੀ ਦੇਰ ਦਾ ਧਰਿਆ ਹੋਇਆ ਵਾ। ਹਾਂਜੀ, ਸਾਗ ਸਾਡਾ ਰਿੱਝਣ ਡਿਆ ਵਾ ਤੇ ਤਕਰੀਬਨ ਹੋਰ 1.5-2 ਘੰਟੇ ਰਿੱਝੇਗਾ ਤੇ ਫੇਰ ਵਧੀਆ ਜਿਹੜਾ ਉਹ ਬਣੇਗਾ। ਅੱਗ ਵੀ ਕੁਛ ਇਸ ਤਰ੍ਹਾਂ ਬਲਣ ਡਈ ਸਾਗ ਥੱਲੇ ਕਾਫੀ। ਤੇ ਫੇਰ ਤੜਕਾ ਲਾਉਣ ਤੋਂ ਬਾਅਦ ਉਪਰੰਤ ਬਣਾਵਾਂਗੇ ਆਪਾਂ ਮੱਕੀ ਦੀਆਂ ਰੋਟੀਆਂ। ਇਸ ਤਰ੍ਹਾਂ ਰਿੱਝਦਾ ਪਿਆ। ਅੱਧਿਓਂ ਜ਼ਿਆਦਾ ਰਿੱਝ ਗਿਆ, ਬਸ ਘੰਟੇ 1.5 ਘੰਟੇ ਤੱਕ ਵਧੀਆ ਤਰ੍ਹਾਂ ਬਣ ਜਾਣਾ।
ਇਸ ਤਰ੍ਹਾਂ ਲੱਕੜਾਂ ਨੂੰ ਪਾੜ ਕੇ ਤੇ ਸਾਗ ਥੱਲੇ ਲਾਇਆ ਜਾਂਦਾ। ਇਹ ਵੱਡੇ ਵੱਡੇ ਮੁੱਢ ਹੁੰਦੇ ਆ ਤੇ ਇਹਨਾਂ ਨੂੰ ਫਿਰ ਕੱਟੀਏ ਤੇ ਫੇਰ ਵਧੀਆ ਬਲਦੇ, ਨਹੀਂ ਤੇ ਨਹੀਂ ਬਲਦੇ। ਦੁਪਹਿਰ ਦੇ ਵੱਜ ਗਏ 1, 1:30 ਦਾ ਟਾਈਮ ਹੋ ਗਿਆ ਵਾ ਤੇ ਅਜੇ ਵੀ ਰਾਤ ਰਾਤ ਜਿਹੀ ਆ। ਤੇ ਬੇਰ ਇੱਧਰ ਕੁਛ ਇਸ ਤਰ੍ਹਾਂ ਦੇ ਹੋ ਗਏ। ਇੱਧਰ ਵੀ ਲੱਗੇ ਆ। ਆਹ ਦੇਖੋ, ਲਾਲ ਲਾਲ। ਮੌਸਮ ਕੁਛ ਇਸ ਤਰ੍ਹਾਂ ਦਾ ਵਾ, ਬੱਦਲਵਾਈ ਜਿਹੀ ਵੀ ਆ ਤੇ ਧੁੰਦ ਵੀ ਪਈ ਹੋਈ ਆ। ਵੈਸੇ ਹਵਾ ਵਗਣ ਡਈ ਹਲਕੀ ਹਲਕੀ, ਇਹਦੇ ਨਾਲ ਰਾਤ ਨੂੰ ਪਊਗਾ ਕੋਰਾ ਤੇ ਜਿਹੜੀਆਂ ਸਬਜ਼ੀਆਂ ਹੈਗੀਆਂ ਵਾ ਕਈ, ਉਹ ਮੁਰਝਾ ਜਾਣੀਆਂ ਵਾ, ਸੜ ਜਾਣੀਆਂ ਵਾ ਕਹਿ ਲਓ ਕੋਰੇ ਦੇ ਨਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਧਰ ਗੁਰਪੁਰਬ ਜਾ ਰਿਹਾ ਵਾ। ਇੱਧਰ ਪੱਠੇ ਵੱਢ ਕੇ ਲੈ ਆਂਦੇ ਆਪਾਂ ਤੇ ਕੁਤਰ ਵੀ ਲਏ ਕੁਛ, ਤੇ ਹੁਣ ਇਹਨਾਂ ਨੂੰ ਭੂਟੋ ਹੋਣਾਂ ਨੂੰ ਪਾਉਣ ਲੱਗੇ ਆਂ। ਤੂੜੀ ਦਿੱਤੀ ਆ ਪਾ। ਪੱਠੇ ਖਾਓ, ਪੱਠੇ। ਫੁੱਲ ਕੁਛ ਇਸ ਤਰ੍ਹਾਂ ਦੇ ਹੋਏ ਆ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ, ਬੜੇ ਸੋਹਣੇ ਲੱਗਦੇ। ਤੇ ਬਾਕੀ ਤੇ ਠੰਡ ਦੇ ਹੀ ਮਾਰੇ ਜਿਹੇ ਹੋਏ ਆ। ਤੇ ਆਹ ਵੀ ਕੁਛ ਠੀਕ ਆ, ਕੁਛ ਜਿਵੇਂ ਜਿਵੇਂ ਧੁੱਪਾਂ ਲੱਗਣਗੀਆਂ ਤਿਵੇਂ ਤਿਵੇਂ ਇਹ ਫੁੱਲ ਜਿਹੜੇ ਆ ਬਣ ਕੇ ਹੋਣਗੇ ਤਿਆਰ। ਇਸ ਤਰ੍ਹਾਂ। ਤੇ ਆਹ ਵੀ ਫੁੱਲ ਜਿਹੜੇ ਆ ਪੱਕ ਗਏ ਆ ਤੇ ਇਹਨੂੰ ਆਪਾਂ ਬੀਜ ਸਕਦੇ ਆ, ਪਰ ਅਜੇ ਕੱਚੇ ਆ। ਜੇ ਪੂਰੀ ਤਰ੍ਹਾਂ ਅੱਛੀ ਤਰ੍ਹਾਂ ਭੁਰਨ ਤੇ ਫੇਰ ਇਹਨੂੰ ਦੂਜੇ ਥਾਂ ਲਾਉਣ ਲਈ ਤਿਆਰ ਹੁੰਦੇ ਆ। ਤੇ ਇੱਥੋਂ ਤੇ ਆਪਾਂ ਇੱਥੇ ਬੀਜੇ ਵੀ ਆ ਤੇ ਬਾਹਰ ਵੀ ਇੱਥੋਂ ਤੋੜ ਕੇ ਫੁੱਲ ਲਾਏ ਆ। ਤੇ ਆਹ ਜਿਹੜੇ ਫੁੱਲ ਇਸ ਤਰ੍ਹਾਂ ਦੇ ਸੀਗੇ। ਤੇ ਆਹ ਹੈਗੀ ਦੁਪਹਿਰ ਖਿੜੀ, ਇਹ ਗਰਮੀਆਂ ਦੇ ਹੀ ਫੁੱਲ ਹੈਗੇ ਆ ਇਸ ਤਰ੍ਹਾਂ, ਤੇ ਗਰਮੀਆਂ ਨੂੰ ਹੀ ਲੱਗਣਗੇ। ਆਹ ਹੈਗੇ ਸਪਾਈਡਰਮੈਨ ਫੁੱਲ। ਇਹਨਾਂ ਦੀ ਕੁਆਲਿਟੀ ਸਾਰੇ ਫੁੱਲਾਂ ਨਾਲੋਂ ਵਧੀਆ, ਬਹੁਤ ਹੀ ਸੋਹਣੀ।
ਆਹ ਆਈ ਸਾਡੇ ਘਰੇ ਭਾਜੀ, ਬੂੰਦੀ ਦੇ ਲੱਡੂ। ਤੇ ਇੱਧਰ ਦੂਜੇ ਪਾਸੇ ਹੈਗੇ ਆ ਸਾਡੇ ਕੋਲ ਆਹ ਵਾਲੇ ਲੱਡੂ। ਇਹ ਆ ਗੋਲਵੇਂ ਲੱਡੂ, ਇਸ ਤਰ੍ਹਾਂ ਦੇ। ਬਹੁਤ ਟੇਸਟੀ ਲੱਡੂ ਹੈ। ਇੱਧਰ ਆਇਆ ਬੈਠਾ ਬਾਹਰ ਦਾ ਕੁੱਕੜ। ਕਾਫੀ ਚਿਰ ਬਾਅਦ ਇਹਨੂੰ ਵੇਖਿਆ ਇਸ ਤਰ੍ਹਾਂ। ਜਦੋਂ ਚਰੀਆਂ ਹੁੰਦੀਆਂ ਉਦੋਂ ਆਉਂਦਾ ਆ। ਅੱਜ ਕੱਲ੍ਹ ਤੇ ਘੱਟ ਹੀ ਉੱਪਰ ਨੂੰ ਜਾਈ ਜਾਂਦਾ ਡਰਦਾ। ਹਾਂਜੀ, ਇੱਧਰੋਂ ਲੈਣ ਆਏ ਅਸੀਂ ਬਤਾਊਆਂ ਲਾਗੋਂ ਮਿਰਚਾਂ। ਮਿਰਚਾਂ ਇੱਥੇ ਤੱਕ ਥੋੜ੍ਹੀਆਂ ਜਿਹੀਆਂ ਲੱਗੀਆਂ ਆ, ਹਰੀਆਂ ਵੀ ਆ ਤੇ ਲਾਲ ਵੀ ਆ। ਇੱਥੋਂ ਤੋੜ ਲੈਨੇ ਮਿਰਚਾਂ ਆਪਾਂ। ਇੱਥੋਂ ਲੈ ਕੇ ਜਾਨੇ ਆਂ ਆਪਾਂ ਹਰੀਆਂ ਭੂਕਾਂ ਤੇ ਧਨੀਆ, ਹਰਿਆ ਮਸਾਲਾ ਕਹਿ ਸਕਦੇ ਆਂ ਆਪਾਂ। ਤੇ ਆਪਾਂ ਇੱਥੋਂ ਪੁੱਟ ਲਿਆ ਇਸ ਤਰ੍ਹਾਂ ਇਹ ਧਨੀਆ, ਇਹ ਭੂਕਾਂ ਪੁੱਟ ਲਈਆਂ ਤੇ ਹੁਣ ਜਾ ਕੇ ਤੇ ਚੀਰਦੇ ਆਂ। ਅੱਜ ਸਾਰਾ ਦਿਨ ਧੁੱਪ ਨਹੀਂ ਲੱਗੀ ਹੈਗੀ। ਬਿਲਕੁਲ ਸੂਰਜ ਦਿਖਾਈ ਨਹੀਂ ਦਿੱਤਾ ਕਿਉਂਕਿ ਬੱਦਲ ਹੋਇਆ ਹੋਇਆ ਵਾ। ਇੱਧਰ ਤੁਹਾਨੂੰ ਵਿਖਾਉਣੇ ਆਪਣੇ ਮੂੰਗਰੇ ਲੱਗੇ, ਇੱਥੇ ਲੱਗੇ ਇਸ ਤਰ੍ਹਾਂ, ਇਸ ਤਰ੍ਹਾਂ ਲੱਗੇ ਹੋਏ ਮੂੰਗਰੇ। ਆਹ ਹੈਗੇ ਸਰ੍ਹੋਂ ਦੇ ਫੁੱਲ ਤੇ ਆਹ ਮੂੰਗਰਿਆਂ ਦੇ। ਸ਼ਾਮਾਂ ਪੈਣ ਵਾਲੀਆਂ ਹੋ ਗਈਆਂ ਵਾ ਤੇ ਜਾਨਵਰ ਵੀ ਆ ਕੇ ਬਹਿੰਦੇ ਜਾਂਦੇ ਉੱਪਰ ਰੁੱਖਾਂ ਦੇ।
ਸਾਗ ਸਾਡਾ ਬਿਲਕੁਲ ਰਿੱਝ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਲੱਗੇ ਆਂ ਤੜਕਾ ਚੀਰਨ। ਤੇ ਲਸਣ ਗੰਢਾ ਅਸੀਂ ਕੁੱਟ ਕੇ ਲਿਆਂਦਾ ਵਾ ਤੇ ਹੁਣ ਅਸੀਂ ਆਹ ਕਰਨ ਲੱਗੇ ਆਂ ਸਾਫ਼। ਇਸ ਤਰ੍ਹਾਂ ਅੱਗ ਦੇ ਅਗਾੜੀ ਬਹਿ ਕੇ ਲਾਗੇ ਤੇ ਆਪਾਂ ਸਾਰਾ ਮਸਾਲਾ ਤਿਆਰ ਕਰ ਲੈਂਦੇ ਤਾਂ ਸਾਗ ਦਾ, ਤੇ ਨਾਲ ਮਗਰੇ ਮਗਰੇ ਇਸੇ ਚੁੱਲ੍ਹੇ ਤੇ ਆਪਾਂ ਤੜਕਾ ਵੀ ਲਾ ਲੈਂਦੇ। ਅੱਜ ਸਾਰਾ ਦਿਨ ਧੁੰਦ ਤੇ ਠੰਡ ਬਹੁਤ ਰਹੀ ਆ। ਤੇ ਸਾਗ ਬਣਾਉਣ ਦਾ ਕੁਛ ਫਾਇਦਾ ਇਹ ਵੀ ਆ ਕਿ ਆਪਾਂ ਇਹਨੂੰ ਅੱਗ ਸੇਕਦੇ ਸੇਕਦੇ ਆਪਾਂ ਸਬਜ਼ੀ ਵੀ ਤਿਆਰ ਕਰ ਲੈਂਦੇ, ਸਾਗ ਵੀ। ਨਾਲੇ ਅੱਗ ਸੇਕੀ ਜਾਈਦੀ ਹੈ, ਨਾਲੇ ਸਬਜ਼ੀ ਬਣ ਜਾਂਦੀ ਸਾਗ। ਇਸ ਤਰ੍ਹਾਂ ਚਿੱਟਾ ਲਸਣ ਅਸੀਂ ਵੱਖਰਾ ਕੱਟਾਂਗੇ ਤੇ ਭੂਕਾਂ ਵੱਖਰੀਆਂ ਕੱਟ ਲੈਣੀਆਂ ਇਸ ਤਰ੍ਹਾਂ। ਇਸ ਤਰ੍ਹਾਂ ਚੀਰਨੀ ਜਿਹੀ ਬਣਾ ਕੇ ਆਰਾਮ ਨਾਲ ਕੱਟ ਸਕਦੇ ਆਂ ਆਪਾਂ। ਤੇ ਕਰਦ ਨਾਲ ਤੇ ਬਹੁਤ ਟਾਈਮ ਲੱਗਦਾ। ਕੱਲੇ ਕੱਲੇ ਗੰਢੇ ਨੂੰ ਕੱਟਣਾ ਬਹੁਤ ਔਖਾ ਆ ਤੇ ਇਦਾਂ ਆਰਾਮ ਨਾਲ ਆਪਾਂ ਕੱਟ ਸਕਦੇ ਆਂ ਦਾਤ ਦੇ ਨਾਲ, ਦੋਵਾਂ ਹੱਥਾਂ ਨਾਲ। ਇਸੇ ਤਰ੍ਹਾਂ ਆਪਾਂ ਪਿਆਜ਼ ਵੀ ਕੱਟ ਲੈਣੇ। ਹਾਂਜੀ, ਅਦਰਕ ਵੀ ਛਿੱਲ ਲਿਆ, ਪਿਆਜ਼ ਵੀ ਛਿੱਲ ਲਏ ਆ ਤੇ ਲਸਣ ਲੁਸਣ ਵੀ ਕੱਟ ਲਿਆ ਵਾ। ਤੇ ਹੁਣ ਆਪਾਂ ਕੱਟਦੇ ਆਂ ਪਿਆਜ਼।
ਇਸ ਵਾਰ ਠੰਡ ਬਹੁਤ ਜ਼ਿਆਦਾ ਪਈ ਆ। ਇਹ ਲੋਹੜੀਓਂ ਮਗਰੋਂ ਜਿਹੜੀ ਠੰਡ ਘਟਣੀ ਥੋੜ੍ਹੀ ਜਿਹੀ। ਠੰਡ ਨੇ ਤੇ ਬਹੁਤ ਅੱਤ ਕਰਾਈ ਆ। ਮੀਂਹ ਵੀ ਨਹੀਂ ਪੂਰੀ ਤਰ੍ਹਾਂ ਪਿਆ। ਜੇ ਮੀਂਹ ਵੀ ਪੂਰੀ ਤਰ੍ਹਾਂ ਪੈ ਜਾਂਦਾ ਨਾ, ਤੇ ਉਹਦੇ ਨਾਲ ਵੀ ਫਰਕ ਪੈ ਜਾਣਾ ਸੀ। ਮੀਂਹ ਬਿਲਕੁਲ ਛਰਾਟਾ ਜਿਹਾ ਪੈ ਕੇ ਤੇ ਕੱਟ ਗਿਆ ਵਾ। ਮੀਂਹ ਪੈ ਕੇ ਧੁੱਪਾਂ ਲੱਗਣ ਤੇ ਫੇਰ ਠੰਡ ਦਾ ਫਰਕ ਪੈਂਦਾ, ਇਦਾਂ ਨਹੀਂ ਪੈਂਦਾ ਹੈਗਾ। ਹਾਂਜੀ, ਤੜਕਾ ਮੈਂ ਕੱਟ ਲਿਆ ਵਾ ਸਾਰਾ ਹੀ। ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਰਹਿੰਦੀਆਂ ਸੀ ਕੱਟਣ ਵਾਲੀਆਂ ਤੜਕੇ 'ਚ ਜਿਹੜੀਆਂ ਪਾਉਣੀਆਂ ਸੀ, ਕੁਛ ਮੈਂ ਪਾਈਆਂ ਸੀਗੀਆਂ ਸਾਗ ਦੇ ਵਿੱਚ ਹੀ। ਤੇ ਹੁਣ ਮੈਂ ਪਾ ਲਵਾਂ ਅੱਲਣ। ਕਾਫੀ ਘੋਟਣਾ ਪੈਂਦਾ ਤੇ ਫੇਰ ਸਾਗ ਬਣਦਾ ਜਾ ਕੇ। ਇਸ ਤਰ੍ਹਾਂ ਮੈਂ ਅੱਲਣ ਪਾ ਲਿਆ ਵਾ ਤੇ ਨਾਲ ਆਹ ਜਿਹੜਾ ਤੜਕਾ ਚੀਰ ਕੇ ਰੱਖ ਲਿਆ ਇਸ ਤਰ੍ਹਾਂ। ਅੱਲਣ ਪੈ ਗਿਆ, ਹੁਣ ਮੈਂ ਚੁੱਲ੍ਹੇ ਤੇ ਰੱਖ ਕੇ ਤੇ ਫੇਰ ਇਹਨੂੰ ਕਰੂੰਗੀ। ਹਾਂਜੀ, ਪਿਆਜ਼, ਮਿਰਚ, ਅਦਰਕ ਤੇ ਲਸਣ, ਭੂਕਾਂ ਇਹ ਮੈਂ ਕੱਟ ਲਈਆਂ ਵਾ ਤੇ ਹੁਣ ਲੱਗੀ ਲਾਉਣ ਤੜਕਾ। ਹੁਣ ਮੈਂ ਲੱਗੀ ਹਾਂ ਤੇਲ ਪਾਉਣ ਵਿੱਚ ਤੇ ਦੇਸੀ ਤੇਲ ਦਾ ਤੜਕਾ ਹੀ ਤੇ ਲੱਗਦਾ ਜ਼ਿਆਦਾ ਟੇਸਟੀ। ਦੇਸੀ ਤੇਲ ਜਿਹੜਾ ਵਾ ਸਾਗ ਦਾ ਟੇਸਟ ਵੀ ਵਧਾ ਦਿੰਦਾ ਤੇ ਵੈਸੇ ਵੀ ਠੀਕ ਹੁੰਦਾ ਖਾਣ ਵਾਸਤੇ। ਇਸ ਕਰਕੇ ਅਸੀਂ ਦੇਸੀ ਤੇਲ ਹੀ ਵਰਤਦੇ ਹੈਗੇ ਇਹ ਵਾਲਾ। ਤੇ ਇਹ ਅਸੀਂ ਚੀਰ ਲਿਆ ਵਾ ਤੜਕਾ ਤੇ ਇੱਧਰ ਸਾਡਾ ਤੇਲ ਜਿਹੜਾ ਵਾ ਰਿੱਝਣ ਡਿਆ। ਦੇਸੀ ਤੇਲ ਕੁਛ ਇਸ ਤਰ੍ਹਾਂ ਰਿੱਝਣ ਡਿਆ। ਹਾਂਜੀ, ਅਦਰਕ, ਲਸਣ, ਤੇਲ ਜ਼ਿਆਦਾ ਗਰਮ ਹੋ ਗਿਆ, ਅੱਗ ਮੈਂ ਘੱਟ ਕਰ ਦਿੱਤੀ ਆ। ਅਦਰਕ, ਲਸਣ ਤੇ ਮਿਰਚਾਂ ਇਹ ਪਹਿਲਾਂ ਪਾ ਦੇਣੀਆਂ, ਇਹ ਥੋੜ੍ਹੇ ਜਿਹੇ ਲਾਲ ਹੋ ਜਾਣਗੇ। ਤੇਲ ਗਰਮ ਹੋਣ ਕਰਕੇ ਬਹੁਤ ਜਲਦੀ ਲਾਲ ਹੋ ਚੱਲਾ ਸੀ, ਇਸ ਕਰਕੇ ਮੈਂ ਥੋੜ੍ਹੀ ਜਿਹੀ ਅੱਗ ਘੱਟ ਕਰ ਦਿੱਤੀ। ਲਾਲ ਹੁੰਦਾ ਤੇ ਫਿਰ ਵਿੱਚ ਮੈਂ ਪਾਉਣੀ ਆ ਇਹਦੇ ਪਿਆਜ਼। ਤੜਕਾ ਸਾਡਾ ਚੱਲਿਆ ਲੱਗ ਤੇ ਤੜਕਾ ਸਾਡਾ ਭੁੱਜਣ ਡਿਆ ਤੇ ਨਾਲ ਹੀ ਆਪਾਂ ਇਹ ਹਰੀਆਂ ਭੂਕਾਂ ਵੀ ਪਾ ਦਿੰਨੇ। ਇਸ ਤਰ੍ਹਾਂ ਕੁਛ ਭੁੱਜਣ ਡਿਆ ਵਾ ਤੜਕਾ। ਜਦੋਂ ਚੰਗੀ ਤਰ੍ਹਾਂ ਲਾਲ ਹੋ ਜਾਏਗਾ ਤੇ ਫਿਰ ਤੁਹਾਨੂੰ ਅੱਗੇ ਸਾਗ ਦੇ ਵਿੱਚ ਪਾ ਕੇ ਵਿਖਾਵਾਂਗੇ। ਤੜਕਾ ਸਾਡਾ ਭੁੱਜਣ ਡਿਆ ਇਸ ਤਰ੍ਹਾਂ ਤੇ ਸਾਗ ਮੈਂ ਵੱਡੇ ਪਤੀਲੇ ਚੋਂ ਕੱਢ ਕੇ ਲੈ ਆਂਦਾ ਇੱਥੇ। ਬਹੁਤ ਸੋਹਣਾ ਘੁਲਿਆ ਘੁਲਿਆ ਬਣਿਆ ਤੇ ਟੇਸਟੀ ਵੀ ਬਹੁਤ ਆ।
ਤੇ ਹੁਣ ਇਹਨੂੰ ਤੜਕਾ ਹੀ ਲੱਗਣ ਵਾਲਾ ਬਾਕੀ ਸੀਗਾ ਤੇ ਹੁਣ ਤੜਕਾ ਪੱਕਦਾ ਤੇ ਇਹਨੂੰ ਲਾਉਂਦੇ ਆ ਤੜਕਾ ਤੇ ਸਾਗ ਸਾਡਾ ਪੂਰੀ ਤਰ੍ਹਾਂ ਰਿੱਝ ਕੇ ਹੋ ਜਾਊਗਾ ਤਿਆਰ। ਤੜਕਾ ਪੂਰੀ ਤਰ੍ਹਾਂ ਭੁੱਜ ਚੁੱਕਾ ਆ ਤੇ ਹੁਣ ਅਸੀਂ ਪਾਉਂਦੇ ਆ ਪਤੀਲੇ ਦੇ ਵਿੱਚ। ਪੂਰੀ ਤਰ੍ਹਾਂ ਭੁੱਜ ਗਿਆ ਤੇ ਸਾਗ ਵੀ ਮੈਂ ਬਾਹਰੋਂ ਚੁੱਕ ਕੇ ਵੱਡੇ ਪਤੀਲੇ 'ਚੋਂ ਕੱਢ ਕੇ ਛੋਟੇ ਪਤੀਲੇ 'ਚ ਪਾ ਲਿਆ ਵਾ। ਤੇ ਹੁਣ ਤੜਕਾ ਪੂਰੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਾਗ ਦੇ, ਤੇ ਸਾਗ ਪੂਰੀ ਤਰ੍ਹਾਂ ਬਣ ਕੇ ਹੋ ਜਾਏਗਾ ਤਿਆਰ। ਸਾਗ ਹੁੰਦਾ ਥੋੜ੍ਹਾ ਹੀ, ਆਪਾਂ ਵੱਡੇ ਪਤੀਲੇ 'ਚ ਤਾਂ ਧਰਦੇ ਆ ਕਿ ਉਹ ਪਾਣੀ, ਸਾਗ ਵੀ ਪਾਣੀ ਛੱਡਦਾ ਵਾ ਤੇ ਪਾਣੀ ਜਿਹੜਾ ਪਾਉਣਾ ਹੁੰਦਾ ਤੇ ਉਹ ਵੀ ਜਿਹੜਾ ਵਾ ਆਪਾਂ ਪਾ ਸਕਦੇ ਹਾਂ ਵਾਧੂ, ਤੇ ਖੁੱਲ੍ਹੇ ਭਾਂਡੇ ਵਿੱਚ ਵਧੀਆ ਚੀਜ਼ ਰਿੱਝਦੀ ਹੈ। ਇਸ ਤਰ੍ਹਾਂ ਉੱਪਰ ਰੱਖ ਕੇ ਪਾਵਾਂਗੇ ਆਪਾਂ ਤੜਕਾ। ਹੁਣ ਤੁਹਾਨੂੰ ਨੇੜਿਓਂ ਕਰਕੇ ਵਿਖਾਉਣੇ ਕਿਸ ਤਰ੍ਹਾਂ ਦਾ ਪਿਆ। ਇਸ ਤਰ੍ਹਾਂ ਜਿਹੜਾ ਤੜਕਾ ਸਾਡਾ ਲੱਗ ਕੇ ਹੋ ਗਿਆ ਤਿਆਰ। ਬਹੁਤ ਵਧੀਆ ਸਾਗ ਰਿੱਝਿਆ। ਇਸ ਤਰ੍ਹਾਂ ਪੂਰੀ ਤਰ੍ਹਾਂ ਹੋ ਗਿਆ ਤਿਆਰ। ਜੇ ਤੁਸੀਂ ਕਿਸੇ ਨੇ ਖਾਣਾ ਤੇ ਆ ਕੇ ਖਾ ਸਕਦੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।